ਤੌਰ ਤੇ ਮਸ਼ੀਨ ਦੇ ਤੌਰ ਤੇ ਜਾਣਿਆ ਜਾਂਦਾ ਇਹ ਮੁੰਡਾ, ਕਈ ਟਰੈਕਟਰਾਂ ਦਾ, ਇਹ ਜੀਪਾਂ ਦਾ ਜੇਤੂ, ਉਹ deep dubarji ਵਾਲਾ। ਮੈਨੂੰ ਲੱਗਦਾ ਵੀ ਉਧਰ ਗੱਲ ਹੁਣ ਹੁਣ
ਗਿੰਨੀ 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 ਗਿੰਨੀ, ਉਹ ਤਾੜੀ ਬਾਰੇ ਕੀ ਬੱਲੋ ਵਾਲੀਆ ਪੰਡਤ ਕਬੱਡੀ ਪਾ ਰਿਹਾ। ਜੀਵਨ ਬਾਈਆ ਵੇਖਦਾ ਵੇ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਹੱਲਾ ਬੁੱਲਾ, ਹੱਲਾ ਬੁੱਲਾ ਹੋ ਗਿਆ। ਚੰਨਪ੍ਰੀਤ ਵੇਖਦਾ ਮੇਰੇ ਪੰਜਾਬੀ ਵੀਰੋ, ਉਧਰਲੇ ਪਾਸੇ ਹੁਣ ਰੋਕੂ ਆ ਕਹਿੰਦੇ ਦੋਨੋਂ ਹੀ ਬੁੱਲੋਵਾਲ, ਇਹ ਕਰਨ ਬੁੱਲੋ ਵਾਲੀਆ, ਪੰਡਤ ਬੁੱਲੋ ਵਾਲੀਆ ਤੇ ਜ਼ਿਲ੍ਹੇ ਜਲੰਧਰ ਦੇ ਕਾਲੇ। ਮੈਚ ਤੋਂ ਬਾਅਦ ਚਾਚਾ ਜੀ, ਆਹ ਰੇਡ ਤੋਂ ਬਾਅਦ ਮੈਚ ਰੋਕਣਾ ਆਪਾਂ, ਆਹ ਰੇਡ ਤੋਂ ਬਾਅਦ।
ਲਓ ਸਾਹਮਣੇ ਕਹਿੰਦੇ ਜੋਤਾ ਮਹਿਮਦ ਵਾਲੀਆ ਕਬੱਡੀ ਪਾਉਣ ਲਈ ਵਧਿਆ ਹੋਇਆ। ਲਓ ਕਹਿੰਦੇ ਸਾਹਮਣੇ ਹੁਣ ਜੱਫਾ ਲੱਗੂ ਜਾਂ ਰੇਡਰ ਭੱਜੂ, ਗੱਲ ਵੱਖਰੀ। ਫਰਿਆਦ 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 ਫਰਿਆਦ, ਗੱਲ ਗੱਲ ਗੱਲ।
ਥੋੜਾ ਜਿਹਾ ਪਿੱਛੇ ਹੋ ਜਾਓ ਮੇਰੇ ਪੰਜਾਬੀ ਵੀਰੋ। ਉਧਰਲੇ ਪਾਸੇ ਮੈਨੂੰ ਲੱਗਦਾ ਬਈ ਹੁਣ ਫਰਿਆਦ ਫਰਿਆਦ ਫਰਿਆਦ, ਇਹ ਲੰਬੜਦਾਰ
ਫਰਿਆਦ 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 ਫਰਿਆਦ। ਲਓ ਫਰਿਆਦ ਸ਼ੱਕਰਪੁਰੀਆ ਕਾਲੇ ਬਾਈਆਂ ਦੇ ਖੱਤ ਫਸਿਆ ਹੋਇਆ। ਉਧਰ ਸਾਡੇ ਰਾਣਾ ਭਾਜੀ ਜੀ, ਉਧਰ ਰਣਜੀਤ ਹੁਣੀ, ਐਨ ਕਦੇ ਵੱਡੀਆਂ ਸੇਵਾਵਾਂ ਨੇ, ਕਿੰਦੇ ਹੁਣਾਂ ਦੀਆਂ ਸੇਵਾਵਾਂ ਨੇ। ਅਮਰੀ ਯੂ ਐਸ ਏ ਚ ਬੈਠਾ ਜੀਵਨ ਦੀਆਂ ਵੱਡੀਆਂ ਸੇਵਾਵਾਂ ਨੇ। ਲਓ ਸਾਹਮਣੇ ਟੱਕਰ ਜੋਤਾ, ਜੋਤਾ ਤੇ ਸ਼ਰਨਾ।
ਏ ਏ ਏ ਆਓ ਟੱਕੋ ਵਾਲਾ, ਆਓ ਟੱਕੋ ਵਾਲਾ, ਆਓ ਟੱਕੋ ਵਾਲਾ।
ਏ ਸੁਰਾ ਸੁਰਾ ਓ ਸੁਰਾ।
ਕਈਆਂ ਨੇ ਸਾਡੇ ਮੋਢੇ ਉੱਤੇ ਰੱਖ ਕੇ ਚਲਾਈ, ਕਈਆਂ ਨੇ ਲੋਹਾ ਤੇਰੇ ਕੰਨੇ ਦੱਬ ਨਾਲ ਰੱਖਿਆ, ਪੈਰੋਂ ਕੱਟ ਹੀ ਕੱਢਿਆ। ਯਾਰ ਤਾਂ ਹੱਲੇ ਵੀ ਸਾਡੇ ਨਾਲ ਹੀ ਹੁੰਦੇ ਨੇ, ਬੰਦੇ ਖੱਚ ਹੀ ਛੱਡੇ ਆ।